ਜਾਤੀ ਦੁਸ਼ਮਣੀਆਂ ਨਾ ਪਾਓ ਜਾਤੀ ਦੁਸ਼ਮਣੀਆਂ ਤੁਹਾਨੂੰ ਮਹਿੰਗੀਆਂ ਪੈਣਗੀਆਂ ਹਰੇਕ ਵਰਗ ਨਾਲ ਤੁਸੀਂ ਝੂਠ ਬੋਲ ਕੇ ਵਰਗਲਾ ਕੇ ਪੰਜਾਬ ਦੀ ਅਸੈਂਬਲੀ ਦੀ ਚੋਣ ਜਿੱਤੀ ਔਰ ਉਸ ਤੋਂ ਉਹ ਉਹ ਲੋਕ ਉਸprene vech a gaye ਅੱਜ ਫੇਰ ਤੁਸੀਂ ਉਸ ਤਰ੍ਹਾਂ ਦੇ ਉਸ ਤਰ੍ਹਾਂ ਦੇ ਝੂਠੇ ਮੈਸੇਜ ਪਾਪਾ ਕੇ ਤੁਸੀਂ ਲੀਡਰਾਂ ਦਾ ਕਰੈਕਟਰ ਅਸੈਸੀਨੇਟ ਕਰ ਰਹੇ ਹੋ ਕੱਲ ਮੈਂ ਕਹਿ ਕੇ ਆਇਆ ਸੀਗਾ ਅਸੀਂ ਪਠਾਣਾ ਦੇ ਵਿੱਚੋਂ ਜਿਹੜਾ ਨੀਡ ਰਿਹਾ ਹੈ ਉਹ ਨੂੰ ਵਜੀਤ ਖਾਨ ਗੁਰਜੀਤ ਨਾਗਰਾ ਵਜੀਤ ਖਾਨ ਨਹੀਂ ਬਣਦਾ ਤੁਹਾਡੇ ਨਾਲ ਮੈਦਾਨ 'ਚ ਟਕਰੂਗਾ ਤੁਹਾਨੂੰ ਉਹ ਚਾਹੇ ਗੁਰਪ੍ਰੀਤ ਸਿੰਘ ਜੀ ਵੀ ਹੋਣ ਔਰ ਚਾਹੇ ਜੱਪੇਵਾਲ ਹੋਵੇ ਰਾਜਕੁਮਾਰ ਜੱਪੇਵਾਲ ਹੋਵੇ ਜਾਂ ਕੋਈ ਹੋਰ ਵੀ ਜਾਣਾ ਚਾਹੁੰਦਾ ਚਲੇ ਤੇ ਮੈਂ ਭਾਵੇਂ ਤੁਹਾਡੇ ਨਾਲ ਕੋਈ ਉਹੋ ਜਿਹਾ ਵਿਅਕਤੀ ਨਹੀਂ ਸਕਦਾ ਜਿਹੜਾ ਮਹਿਮਾਨ ਹੋਵੇ ਦਲਾਲ ਹੋਵੇ ਝੂਠਾ ਹੋਵੇ ਬਹੁਤ ਵੱਡੀਆਂ ਕਟਨਾਵਾ ਜਿਹੜੀਆਂ ਨੇ ਔਰ ਬਹੁਤ ਵੱਡੇ ਧੋਖੇ ਜਿਹੜੇ ਇਹ ਕਾਂਗਰਸ ਪਾਰਟੀ ਦੇ ਨਾਲ ਹੋ ਰਹੇ ਨੇ ਜਿੱਥੇ ਧੋਖੇ ਉਹ ਕਾਂਗਰਸ ਦੇ ਅੰਦਰੋਂ ਕੁਝ ਸਾਡੇ ਜਿਹੜੇ ਲੀਡਰ ਨੇ ਜਿਨ੍ਹਾਂ ਨੇ ਵੱਡੇ ਵੱਡੇ ਅਹੁਦੇ ਬਾਣੇ ਤੇ ਵੱਡੀਆਂ-ਵੱਡੀਆਂ ਅਹੁਦਿਆਂ ਤੇ ਰਹੇ ਉਹ ਕਰ ਰਹੇ ਨੇ ਔਰ ਇੱਕ ਬਹੁਤ ਵੱਡਾ ਧੋਖਾ ਵਿਰੋਧੀ ਪਾਰਟੀਆਂ ਵੱਲੋਂ ਚਾਹੇ ਉਹ ਭਾਜਪਾ ਹੈ ਚਾਹੇ ਉਹ ਆਮ ਆਦਮੀ ਪਾਰਟੀ ਖਾਸ ਤੌਰ ਤੇ ਕਰ ਰਹੀ ਹੈ ਔਰ ਲੋਕਾਂ ਨੂੰ ਗੁੰਮਰਾਹਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਜਿਹੜਾ ਇਸ ਵੇਲੇ ਮਾਹੌਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਔਰ ਬੀਜੇਪੀ ਦੇ ਤੇ ਅਕਾਲੀ ਦਲ ਦੇ ਖਿਲਾਫ ਜਿਹੜਾ ਮਾਹੌਲ ਬਣਿਆ ਹੋਇਆ ਉਸ ਮਾਹੌਲ ਨੂੰ ਤੋੜਨ ਦੇ ਲਈ ਤਾਂ ਕਿ ਕਾਂਗਰਸ ਨੂੰ ਲੋਕ ਵੋਟ ਨਾ ਪਾਉਣ મોદી ਨੂੰ ਕੇਂਦਰ ਤੋਂ ਹਟਾਉਣ ਦੇ ਲਈ ਬੀਜੇਪੀ ਨੂੰ ਕੇਂਦਰ ਤੋਂ ਹਟਾਉਣ ਦੇ ਲਈ ਕਿਉਂਕਿ ਜੇ ਕੋਈ ਕੇਂਦਰ ਦੇ ਵਿੱਚੋਂ ਹਟਾ ਸਕਦੀ ਹੈ ਕੋਈ ਪਾਰਟੀ ਬੀਜੇਪੀ ਨੂੰ ਜਾਂ ਮੋਦੀ ਨੂੰ ਜਿਹੜਾ ਕਿ ਇਸ ਵੇਲੇ ਇੱਕ ਬਹੁਤ ਘਣਾਉਣਾ ਅਜੰਡਾ ਲੈ ਕੇ ਚੱਲ ਰਿਹਾ ਹੈ ਦੇਸ਼ ਦੇ ਵਿੱਚ ਖਾਸ ਤੌਰ ਤੇ ਜਿਹੜੇ ਮਿਨੋਰਟੀਜ਼ ਨੇ ਉਹਨਾਂ ਦੇ ਖਿਲਾਫ ਔਰ ਜਿਸ ਤਰੀਕੇ ਦੇ ਨਾਲ ਉਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਉਹਨਾਂ ਨੂੰ ਜਿਹੜੀ ਹਰਾਉਣ ਵਾਲੀ ਇੱਕੋ ਇੱਕ ਪਾਰਟੀ ਹੈ ਉਹ ਹੈਗੀ ਹੈ ਕਾਂਗਰਸ ਪਾਰਟੀ ਔਰ ਉਸ ਅਜੰਡੇ ਨੂੰ ਤੋੜਨ ਦੇ ਲਈ ਜਿੱਥੇ ਕਾਂਗਰਸ ਪਾਰਟੀ ਦੇ ਬਾਰੇ ਦੇ ਵਿੱਚ ਪੂਰੇ মিডিਆ ਨੂੰ ਖਰੀਦ ਕੇ سوشل মিডিਆ ਦੇ ਉੱਤੇ ਇਹ ਵੱਡੇ ਵੱਡੇ ਝੂਠ ਬੋਲ ਰਹੇ ਨੇ ਔਰ ਜਿਸ ਤਰੀਕੇ ਦੇ ਨਾਲ ਡਰਾ ਕੇ ਧਮਕਾ ਕੇ ਵਰਗਲਾ ਕੇ ਲਾਲਚ ਦੇ ਕੇ ਕਾਂਗਰਸ ਦੇ ਲੀਡਰਾਂ ਨੂੰ ਖਰੀਦਿਆ ਜਾ ਰਿਹਾ ਡਰਾਇਆ ਜਾ ਰਿਹਾ ਆਪਣੇ ਚ ਮਨਾਇਆ ਜਾ ਰਿਹਾ ਔਰ ਦੂਸਰੀ ਇੱਕ ਹੋਰ ਇਹਨਾਂ ਨੇ ਨੀਤੀ ਅਪਣਾਈ ਹੈ ਹੁਣ ਇਹ ਕੱਲ ਦੀ ਕਿ ਬਹੁਤ ਸਾਰੇ ਲੀਡਰਾਂ ਦੇ ਬਾਰੇ ਦੇ ਵਿੱਚ ਝੂਠ ਲੈ ਕੇ ਬਾਦੋ ਭਰੋਸੇ ਜੋ ਬਸੂਤਰਾ ਤੋਂ ਪਤਾ ਲੱਗਿਆ ਹੈ ਕਿ ਫਲਾਣਾ ਲੀਡਰ ਵੀ ਤਰਲੋ ਮੱਛੀ ਹੋ ਰਿਹਾ ਹੈ ਔਰ ਉਹਦੇ ਵਿੱਚ ਕਿਤੇ ਮੇਰਾ ਨਾਮ ਹੀ ਕਿਤੇ ਮੈਨੂੰ ਮੈਂ ਇੱਕ ਦੋ ਸਾਈਟਾਂ ਤੇ ਦੇਖਿਆ ਆ ਮੈਂ ਦੱਸਣਾ ਚਾਹੁੰਦਾ ਆਮ ਆਦਮੀ ਪਾਰਟੀ ਦੇ ਉਹਨਾਂ ਲੋਕਾਂ ਨੂੰ ਜਿਹੜੇ ਇਹ ਝੂਠੀਆਂ ਖਬਰਾਂ ਪਾ ਰਹੇ ਨੇ ਉਹ ਜੇ ਤੁਹਾਡੇ 'ਚ ਹਿੰਮਤ ਹੈ ਤਾਂ ਸਿੱਧਾ ਲਿਖੋ ਫੇਰ ਮੈਂ ਪਹਿਲਾਂ ਤਾਂ ਤੁਹਾਡੇ ਤੇ ਮਾਨਹਾਨੀ ਦਾ ਪਰਚਾ ਦਰਜ ਕਰਾਂ ਤੇ ਫੇਰ ਜਿਵੇਂ ਦੂਜੀ ਤਰ੍ਹਾਂ ਵੀ ਦੇਖੀਦਾ ਉਵੇਂ ਵੀ ਤੁਹਾਨੂੰ ਦੇਖਾਂ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਆ ਕਿ ਇਹ ਜਿਹੜੀ ਥੋੜੀ ਪੰਡਾਂ ਦੀ ਸਰਕਾਰ ਹੈ ਚੋਰਾਂ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਨੂੰ ਉਸ ਮੇਰੇ ਵਰਕ ਲਾਇਆ ਸੀਗਾ ਕਿ 1000 ਰੁਪਇਆ ਔਰਤਾਂ ਨੂੰ ਦਵਾਂਗੇ ਨੌਜਵਾਨਾਂ ਨੂੰ ਨੌਕਰੀਆਂ ਦਵਾਂਗੇ ਕਾਰੇ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਕਿਸਾਨਾਂ ਦੀਆਂ ਫਸਲਾਂ ਤੇ ਐਮ ਐਸ ਪੀ ਦੇਵਾਂਗੇ ਸਾ ਜਿਹੜੀ ਪੈਨਸ਼ਨ ਹੈਗੀ ਆ 2500 ਰੁਪਇਆ ਕਰਾਂਗੇ ਔਰ ਵਡਾਪਾ ਪੈਨਸ਼ਨ ਔਰ ਇਹਦੇ ਨਾਲ ਨਾਲ ਬੇਰੁਜ਼ਗਾਰੀ ਪੱਤਾ ਦੇਵਾਂਗੇ ਹਰੇਕ ਵਰਗ ਨੂੰ ਤੁਸੀਂ ਮਨਾਜਮਾ ਨੂੰ ਤੁਸੀਂ ਵਾਅਦੇ ਕੀਤੇ ਹਰੇਕ ਵਰਗ ਨਾਲ ਤੁਸੀਂ ਝੂਠ ਬੋਲ ਕੇ ਵਰਗਲਾ ਕੇ ਪੰਜਾਬ ਦੀ ਅਸੈਂਬਲੀ ਦੀ ਚੋਣ ਜਿੱਤੀ ਔਰ ਉਸ ਤੋਂ ਉਹ ਉਹ ਲੋਕ ਉਸ ਭਲੇ ਵਿੱਚ ਆ ਗਏ ਅੱਜ ਫੇਰ ਤੁਸੀਂ ਉਸ ਤਰ੍ਹਾਂ ਦੇ ਉਸ ਤਰ੍ਹਾਂ ਦੇ ਝੂਠੇ ਮੈਸੇਜ ਪਾਪਾ ਕੇ ਤੁਸੀਂ ਲੀਡਰਾਂ ਦਾ ਕਰੈਕਟਰ ਐਸੈਸੀਨੇਟ ਕਰ ਰਹੇ ਹੋ ਕੱਲ ਮੈਂ ਕਹਿ ਕੇ ਆਇਆ ਸੀਗਾ ਬਸੀ ਪਠਾਣਾ ਦੇ ਵਿੱਚੋਂ ਜਿਹੜਾ ਲੀਡਰ ਗਿਆ ਆ ਉਹਨੂੰ ਵਜੀਦ ਖਾਨ ਕੁਲਜੀਤ ਨਾਗਰਾ ਵਜੀਦ ਖਾਨ ਨਹੀਂ ਬਣਦਾ ਤੁਹਾਡੇ ਨਾਲ ਮੈਦਾਨ 'ਚ ਟਕਰੂਗਾ ਤੁਹਾਨੂੰ ਔਰ ਤੁਹਾਨੂੰ ਇਸ ਤਰ੍ਹਾਂ ਭਜਾਊਗਾ ਕਿ ਤੁਹਾਨੂੰ ਪਤਾ ਲੱਗ ਜਾਊਗਾ ਔਰ ਤੁਹਾਡੀਆਂ 2 ਸਾਲ ਦੇ ਇੱਕ ਕੰਮ ਤੁਹਾਡੇ ਸਾਹਮਣੇ ਕਟਾਂਗੇ ਔਰ ਤੁਹਾਨੂੰ ਇਸ ਗੱਲ ਦਾ ਗਿਆਨ ਹੈ ਤੁਸੀਂ ਜਾਣ ਬੁੱਝ ਕੇ ਜਿਹੜੀਆਂ ਝੂਠੀਆਂ ਪੋਸਟਾਂ ਵੱਖ-ਵੱਖ ਲੀਡਰਾਂ ਦੇ ਬਾਰੇ ਚ ਪਾ ਰਹੇ ਹੋ ਇਹ ਜਿਹੜਾ ਤੁਸੀਂ ਝੂਠਾ ਅਜੰਡਾ ਜਿਹੜਾ ਤੁਸੀਂ ਹੁਣ ਦੇ ਰਹੇ ਹੈਗੇ ਹੋ ਇਹਦੇ ਤੋਂ ਬਾਹਰ ਆ ਜਾਓ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਜਾਤੀ ਦੁਸ਼ਮਣੀਆਂ ਨਾ ਪਾਓ ਜਾਤੀ ਦੁਸ਼ਮਣੀਆਂ ਤੁਹਾਨੂੰ ਮਹਿੰਗੀਆਂ ਪੈਣਗੀਆਂ ਸੰਵਿਧਾਨਕ ਤੇ ਕਾਨੂੰਨਨ ਤੌਰ ਤੇ ਤਾਂ ਅਸੀਂ ਸਿਰਜਾਂ ਗਈ ਔਰ ਜੇ ਕਿਸੇ ਨੇ ਜਾਤੀ ਦੁਸ਼ਮਣੀ ਸਾਡੇ ਨਾਲ ਪਾਈ ਤਾਂ ਸਿੱਧੇ ਵੀ ਸੜ ਜਾਗੇ ਉਹਨੂੰ ਬਿਲਕੁਲ ਕਿਸੇ ਦਾ ਡਰ ਨਹੀਂਗਾ ਜਿਹੜਾ ਵੀ ਤੁਹਾਡਾ ਵੱਡੇ ਤੋਂ ਵੱਡਾ ਲੀਡਰ ਹੈ ਵੱਡੇ ਤੋਂ ਵੱਡਾ ਜਿਹੜਾ ਤੁਹਾਡਾ ਹੈ ਕਹੋ ਉਹਨੂੰ ਔਰ ਜਿਹੜੀਆਂ ਤੁਸੀਂ ਇਹ ਝੂਠੀਆਂ ਖਬਰਾਂ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਹੋ ਚਾਹੇ ਉਹ ਕੁਰਜੀਤ ਸਿੰਘ ਨਾਗਰਾ ਹੈ ਚਾਹੇ ਉਹ ਪੰਜਾਬ ਦਾ ਕੋਈ ਹੋਰ ਲੀਡਰ ਹੈ ਜਿਹੜੀਆਂ ਕਾਲੀਆਂ ਭੇਡਾਂ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪਹਿਲਾਂ ਕਾਂਗਰਸ ਦੀ ਪਿੱਠ 'ਚ ਛੁਰਾ ਮਾਰਿਆ ਚੋਣਾਂ ਦੇ ਵਿੱਚ ਬਾਪ ਦੇ ਵਿੱਚ ਜਾਂ ਜਿਨ੍ਹਾਂ ਨੂੰ ਕੋਈ ਡਰ ਹੋਊਗਾ ਕਿਸੇ ਤਰ੍ਹਾਂ ਦਾ ਗਲਤ ਕੰਮ ਕੀਤੇਗਾ ਉਹ ਕੋਈ ਹੋ ਸਕਦਾ ਕਿਸੇ ਦੇ ਦਿਮਾਗ ਦੇ ਵਿੱਚ ਭਲੇਖਾ ਹੋਵੇ ਕੋਈ ਬਿਜ਼ਨਸਮੈਨ ਤੁਹਾਡੇ ਨਾਲ ਰਲ ਸਕਦਾ ਕੋਈ ਇੰਡਸਟਰੀਅਲਿਸਟ ਰਲ ਸਕਦਾ ਤੁਹਾਡੇ ਨਾਲ ਕੋਈ ਉਹੋ ਜਿਹਾ ਵਿਅਕਤੀ ਰਲ ਸਕਦਾ ਜਿਹੜਾ ਬੇਈਮਾਨ ਹੋਵੇ ਦਲਾਲ ਹੋਵੇ ਝੂਠਾ ਹੋਵੇ ਜਿਨ੍ਹਾਂ ਨੇ ਕਦਰਾਂ ਕੀਮਤਾਂ ਤੇ ਰਾਜਨੀਤੀ ਕੀਤੀ ਆ ਉਹਨਾਂ ਨੂੰ ਤੁਸੀਂਾਂ ਦੇ ਵੰਗਾ ਰਿਆ ਆ ਔਰ ਤੁਹਾਨੂੰ ਇਹ ਤੋਂ ਬਾਅਦ ਹੁਣ ਇਹ ਤੋਂ ਇਹ ਤੋਂ ਬਾਅਦ ਔਰ ਤੁਹਾਨੂੰ ਪਤਾ ਲੱਗ ਜਾਊਗਾ ਕਿ ਤੁਸੀਂ ਕਿਵੇਂ ਕਿਸੇ ਦੇ ਕਿਸੇ ਦਾ ਕਰੈਕਟਰ ਅਸੈਸਿਨੇਟ ਕਰਨ ਦੀ ਕੋਸ਼ਿਸ਼ ਕੀਤੀ ਤੇ ਤੁਹਾਨੂੰ ਕਿਵੇਂ ਫਿਰੋਨੇ ਅੱਗੋਂ ਆ ਕੇ ਕਿਸ ਤਰੀਕੇ ਨਾਲ ਤੁਹਾਨੂੰ ਘੇਰਦਾ ਆ ਤੁਹਾਨੂੰ ਉਹਨਾਂ ਨੇ ਦਿਨਾਂ ਦੇ ਵਿੱਚ ਮੈਦਾਨ 'ਚ ਪਤਾ ਲੱਗ ਜਾਊਗਾ ਔਰ ਮੈਂ ਆਪਣੇ ਸਤਿਕਾਰਯੋਗ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਆ ਇਹਨਾਂ ਦੀਆਂ ਝੂਠੀਆਂ ਖਬਰਾਂ ਤੋਂ ਜਿਹੜੇ ਲੋਕ ਅੱਜ ਕਿਸੇ ਦੀ ਪਿੱਠ 'ਚ ਪਾਰਟੀ ਦੀ ਪਿੱਠ 'ਚ ਛੁਰਾ ਮਾਰ ਕੇ ਜਾ ਰਹੇ ਨੇ ਜਿਹੜੇ ਵਾਅਦਾ ਖਰਾਬੀ ਕਰ ਰਹੇ ਆ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਕਦੀ ਮਾਫ਼ ਨਹੀਂ ਕੀਤਾ ਉਹ ਚਾਹੇ ਗੁਰਪ੍ਰੀਤ ਸਿੰਘ ਜੀ ਵੀ ਹੋਣ ਔਰ ਚਾਹੇ ਚੱਪੇਵਾਲ ਹੋਵੇ ਰਾਜਕਮਾਨ ਚੱਪੇਵਾਲ ਹੋਵੇ ਜਾਂ ਕੋਈ ਹੋਰ ਵੀ gana ਚਾਹੁੰਦਾ ਚਲੇ ਜਵੇਂ ਭਾਵੇਂ ਇਹ ਕਾਂਗਰਸ ਪਾਰਟੀ ਐ ਇਹਦੇ ਵਿੱਚੋਂ ਪਹਿਲਾਂ ਵੀ ਬੜੇ ਗਏ ਮੈਂ ਪਹਿਲਾਂ ਵੀ ਕਿਹਾ ਸੀਗਾ ਇਦੇ ਵਿੱਚੋਂ ਹਰਬੰਸ لال ਵੀ ਗਏ ਪਤਾ ਨਹੀਂ ਕਿੱਥੇ ਆਇਤੋਂ ਬੀਤਵਿੰਦਰ ਸਿੰਘ ਵੀ ਗਏ ਪਤਾ ਨਹੀਂ ਕਿੱਥੇ ਐ ਕੈਪਟਨ ਅਮਿੰਦਰ ਸਿੰਘ ਵੀ ਗਏ ਪਤਾ ਨਹੀਂ ਕਿੱਥੇ ਐ ਹੋਰ ਵੀ ਬੜੇ ਗਏ ਪਤਾ ਨਹੀਂ ਹੁਣ ਕਿੱਥੇ ਨੇ ਸੋ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਆ ਕਿ ਸਾਰੇ ਸਾਥੀਓ ਖੜੇ ਹੋਵੋ ਹੁਣ ਲੋੜ ਐ ਔਰ ਜਿਹੜੇ ਸਾਨੂੰ ਸੋਚਦੇ ਨੇ ਕਿ ਇਹ ਆਪਸ ਵਿੱਚ ਵੰਡ ਕੇ ਔਰ ਕਿਸੇ ਤਰੀਕੇ ਨਾਲੇ ਚੋਣ ਜਿੱਤ ਜਾਣਗੇ ਮੈਂ ਕਾਂਗਰਸ ਦੇ ਜਿਜਾਰੂ ਵਰਕਰਾਂ ਨੂੰ ਕਹਿਣਾ ਚਾਹੁੰਦਾ ਜੇ ਜਮੀਰ ਜਾਗਦੀ ਹੈ 2 ਸਾਲ ਤੱਕ ਭਾਵੇਂ ਇਹਨਾਂ ਦੀ ਬੇਟ ਕੀਤੀ ਹੈ ਪਰ ਹੁਣ ਸਮਾਂ ਆ ਗਿਆ ਹੈ ਖੜੇ ਹੋ ਜਾਓ ਆਪਣੇ ਆਪਣੇ ਥਾਂ ਤੇ ਲੜਨ ਤੇ ਮਰਨ ਦੇ ਲਈ ਔਰ ਡਟਣ ਦੇ ਲਈ ਔਰ ਇਹਨਾਂ ਨੂੰ ਮੈਦਾਨ ਦੇ ਵਿੱਚੋਂ ਭਜਾਉਣ ਦੇ ਲਈ ਖੜੇ ਹੋ ਜਾਓ ਔਰ ਖੜੇ ਹੋ ਕੇ ਆਪਾਂ ਇਹਨਾਂ ਦਾ ਹੁਣ ਇਹਨਾਂ ਪਾਰਲੀਮੈਂਟ ਚੋਣਾਂ ਦੇ ਵਿੱਚ ਸਫਾਇਆ ਕਰ ਦੇਣਾ ਹੈ ਔਰ ਕੁਝ ਇਹਨਾਂ ਨੂੰ ਪਤਾ ਲੱਗ ਜੂਗਾ ਕਿ ਕਾਂਗਰਸ ਦੇ ਨਾਲ ਦਾਗਾ ਕਮਾਉਣ ਦਾ ਕਾਂਗਰਸ ਦੇ ਨਾਂ ਦੇ 바ੜੇ ਦੇ ਵਿੱਚ ਝੂਠੀਆਂ ਖਬਰਾਂ ਫੜਾਉਣ ਦਾ ਔਰ ਉਹਨਾਂ ਦੇ ਵਰਕਰਾਂ ਨੂੰ ਵਿਕਾਰਨ ਤੇ ਕਾਂਗਰਸ ਦਾ ਵਰਕਰ ਕਿਵੇਂ ਆਪਣੀ ਆਪਣੀ ਜ਼ਿੰਮੇਵਾਰੀ ਤੇ ਖੜਾ ਹੁੰਦਾ ਜਮੀਰ ਤੋਂ ਜਾਗਦੇ ਹੋਏ ਸਾਰੇ ਪੰਜਾਬ ਦੇ ਵਰਕਰਾਂ ਨੂੰ ਸਾਰੇ ਲੀਡਰਾਂ ਨੂੰ ਮੇਰੀ ਬੇਨਤੀ ਹੈ ਕਿ ਖੜੇ ਹੋ ਜਾਓ ਜਿੱਥੇ-ਜਿੱਥੇ ਹੈਗੇ ਹੋ ਔਰ ਆ ਕੇ ਮੈਦਾਨ ਦੇ ਵਿੱਚ ਹੁਣ ਇਹਨਾਂ ਨੂੰ ਦੋ-ਦੋ ਹੱਥ ਕਰੀਏ ਬਹੁਤ-ਬਹੁਤ ਧੰਨਵਾਦ